ਪੰਜਾਬ ਦੇ ਵਿੱਚ BJP ਲੀਡਰ ਜਿਹੜੇ ਨੇ, ਉਹ ਖਾਸ ਕਰਕੇ ਇੱਕ ਲਹਿਦਾ ਸੁਰ ਅਖਤਿਆਰ ਕਰਦੇ ਨਜ਼ਰ ਆ ਰਹੇ ਨੇ। ਲੰਘੇ ਕੁਝ ਦਿਨਾਂ ਤੋਂ ਇਹ ਚੀਜ਼ ਵੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ BJP ਲੀਡਰ ਇੱਕ ਅਲੱਗਾ ਸੁਰ ਦੇ ਵਿੱਚ ਬੋਲਦੇ ਪਏ ਨੇ, ਪਾਰਟੀ ਦੇ ਕੁਝ ਵੱਡੇ ਲੀਡਰਾਂ ਨੂੰ ਲੈ ਕੇ ਵੱਖਰੇ ਵੱਖਰੇ ਬਿਆਨ ਦੇ ਰਹੇ ਨੇ। ਮੰਤਰੀ ਪੱਧਰ ਦੇ ਜਿਹੜੇ ਲੀਡਰ ਨੇ, ਯੂਨੀਅਨ ਮਿਨਿਸਟਰਸ ਲੈਵਲ ਦੇ ਜਿਹੜੇ ਲੀਡਰ ਨੇ, ਉਹਨਾਂ ਨੂੰ ਲੈ ਕੇ ਵੱਖਰੇ ਵੱਖਰੇ ਬਿਆਨ ਸੂਬਾਈ ਪੱਧਰ ਦੇ ਭਾਜਪਾ ਆਗੂ ਦਿੰਦੇ ਨਜ਼ਰ ਆ ਰਹੇ ਨੇ। ਪੰਜਾਬ ਭਾਜਪਾ ਦੇ ਲੀਡਰ ਇਹ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਹਰਜੀਤ ਸਿੰਘ ਗਰੇਵਾਲ ਵੀ ਨੇ। ਪਹਿਲਾਂ ਤਾਂ ਆਪਣੀ ਪਾਰਟੀ ਨੂੰ ਲੈ ਕੇ ਉਹ ਕੋਈ ਗੱਲ ਸੁਣ ਕੇ ਰਾਜ਼ੀ ਨਹੀਂ, ਹੁਣ ਵੀ ਉਹੀ ਹਾਲਾਤ ਨੇ, ਉਸੇ ਤਰ੍ਹਾਂ ਉਹ ਆਪਣੀ ਪਾਰਟੀ ਦੀ ਪੂਰੀ ਸਿਫਤ ਸਲਾਹ ਕਰਦੇ ਆ, ਪਰ ਇਸ ਦੇ ਬਾਵਜੂਦ ਕੁਝ ਗੱਲਾਂ ਜਿਹੜੀਆਂ ਨੇ ਉਹ ਮਖਸੂਸ ਉਹਦੇ ਉੱਤੇ ਸਟੈਂਡ ਲੈਂਦੇ ਅੱਜ ਕੱਲ੍ਹ ਨਜ਼ਰ ਆ ਰਹੇ ਆ, ਜਿਹਦੇ ਵਿੱਚ ਆਪਣੇ ਹੀ ਲੀਡਰਾਂ ਦੇ ਖਿਲਾਫ ਬੋਲਣਾ ਵੀ ਸ਼ਾਮਿਲ ਹੈ। ਉਸ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਵੀ ਇਸ ਵਾਰੀ ਗੱਲ ਕਰ ਗਏ। ਦਰਅਸਲ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਵਾਲ ਕੀਤਾ ਗਿਆ ਹਰਜੀਤ ਸਿੰਘ ਗਰੇਵਾਲ ਨੂੰ, ਜਿਸ ਦੇ ਵਿੱਚ ਪੰਜਾਬ ਸਰਕਾਰ ਦੀ ਕ੍ਰੈਡੀਬਿਲਟੀ ਉੱਤੇ ਸਵਾਲ ਹੋਇਆ, ਵਿਸਥਾਰ ਜਿਹੜਾ ਮੰਤਰੀ ਮੰਡਲ 'ਚ ਹੋਇਆ ਉਹਦੇ ਉੱਤੇ ਸਵਾਲ ਹੋਇਆ, ਤਾਂ ਉਦੋਂ ਕਹਿ ਦਿੱਤਾ ਕਿ ਪੰਜਾਬ ਸਰਕਾਰ ਹੀ ਅਸਥਿਰ ਹੈ, ਇਹ ਆਪ ਕਨਫਿਊਜ਼, ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਕਰ ਕੀ ਰਹੇ ਆ। ਔਰ ਦੂਜੇ ਪਾਸੇ ਜਦੋਂ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਆਉਂਦਾ, ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗੀ NSA ਦਾ ਜ਼ਿਕਰ ਆਉਂਦਾ, ਤੇ ਉਦੋਂ ਅਚਾਨਕ ਸਰਕਾਰ ਵੱਲ ਦਾ ਪੱਖ ਪੂਰ ਦਿੰਦੇ ਨੇ, ਕਹਿੰਦੇ ਕਿ ਅਸੀਂ ਸਰਕਾਰ ਦੇ ਨਾਲ ਆ। ਹਰਜੀਤ ਸਿੰਘ ਗਰੇਵਾਲ ਇਹ ਗੱਲ ਕਹਿੰਦੇ ਨੇ, ਪਰ ਕਾਰਨ ਇਹ ਹੈ, ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਹੈ ਕਿਉਂਕਿ ਜੇਲ੍ਹ ਦੇ ਬਾਹਰ ਉਹ ਹਾਲਾਤ ਖਰਾਬ ਕਰ ਸਕਦਾ ਹੈ। ਸਾਫ਼ ਹਵਾਲਾ ਦਿੱਤਾ ਕਿ ਥਾਣੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਜੋ ਕਾਂਡ ਕੀਤਾ ਉਹ ਸਭ ਨੇ ਦੇਖਿਆ, ਪੁਲਿਸ ਕਰਮੀਆਂ ਨੂੰ ਜ਼ਖਮੀ ਕੀਤਾ, ਉਹਦੇ ਇਲਜ਼ਾਮ ਉਸ ਅੰਮ੍ਰਿਤਪਾਲ ਦੇ ਉੱਤੇ ਹੈਗੇ। ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਬੀੜ ਸਾਹਿਬ ਜਿਹੜੇ ਨੇ ਉਹ ਥਾਣੇ ਲਿਜਾਏ ਗਏ ਔਰ ਉੱਥੇ ਰੱਖੇ ਗਏ, ਇਹ ਬੇਅਦਬੀ ਹਰਜੀਤ ਸਿੰਘ ਗਰੇਵਾਲ ਮੰਨਦੇ ਨੇ ਔਰ ਉਹ ਕਹਿੰਦੇ ਨੇ ਕਿ NSA ਜਿਹੜੀ ਹੈ ਉਹਦੇ ਉੱਤੇ ਲੱਗਣੀ ਵਾਜਬ ਵੀ ਸੀ। ਨਾਲ ਹੀ ਕਿਹਾ ਕਿ ਦੇਸ਼ ਦੀ ਇਕਸਾਰਤਾ ਅਖੰਡਤਾ ਦੇ ਉੱਤੇ ਵੀ ਖਤਰਾ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਜੇਲ੍ਹ ਤੋਂ ਬਾਹਰ ਆਉਣਾ, ਔਰ ਇਸ ਵਾਸਤੇ NSA ਦੀ ਉਹਨਾਂ ਨੇ ਸ਼ਲਾਘਾ ਕੀਤੀ ਹੈ, ਕਿਹਾ ਕਿ ਇਸ ਮਾਮਲੇ ਦੇ ਵਿੱਚ ਅਸੀਂ ਸਰਕਾਰ ਦੇ ਨਾਲ ਹਾਂ। ਹਰਜੀਤ ਸਿੰਘ ਗਰੇਵਾਲ ਨੇ ਇਹ ਦਾਅਵਾ ਕੀਤਾ ਇਸ ਮਾਮਲੇ ਨੂੰ ਲੈ ਕੇ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਹ ਵੀ ਇਲਜ਼ਾਮ ਲਾਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਬੇਅਦਬੀ ਵੀ ਕਰਵਾਈ ਹੈ।
वो परफॉर्म ही नहीं कर पा रहे, उनका विज़न भी क्लियर नहीं है। सरकार तो वहाँ से केजरीवाल चला रहा है, सरकार कहीं से नहीं चल रही और इसलिए पंजाब का हित भी नहीं हो रहा उस सरकार से, वो जरूर होना चाहिए।
एक पंजाब हरियाणा हाई कोर्ट में अमृतपाल को लेके केस चल रहा है कि उस पर NSA क्यों बढ़ाया जा रहा है, जिसपे पंजाब सरकार ने जवाब दाखिल किया कि अमृतपाल से पंजाब CM को खतरा है। इस पे क्या कहना?
उससे तो देश को भी खतरा है, उससे देश की यूनिटी को खतरा है। तो उसने बिना बात के जाके पुलिस स्टेशन में पुलिस वाले जख्मी कर दिए और गुरु साहब की बेअदबी की वहाँ पुलिस स्टेशन में पालकी साहब ले जाके, तो उसके खिलाफ तो चार्जेस लगने ही चाहिए और उसमें हम सरकार के साथ हैं। कानून व्यवस्था की हालत, देश की एकता अखंडता की बात है, पंजाब के विकास की बात पे हम सरकार के साथ हैं।
पर मौजूदा वक्त में वो एक MP हैं खडूर साहिब से।
MP बनने से क्या हो जाता है कि उसके क्राइम जो हैं हट जाते हैं, तो गलत काम करेगा, पहले अपनी सोच सुधारें और ये इसके लिए हम भी मैदान में उतरेंगे, ऐसी कोई बात नहीं।